ਚਿੜੀਆ ਘਰ ਬਸ ਥੋੜ੍ਹੀ ਜਿਹੀ ਦੂਰ ਰਹਿ ਗਿਆ, ਅਸੀਂ ਪਹੁੰਚ ਚੁੱਕੇ ਹਾਂ ਲੁਧਿਆਣਾ। ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ ਚਿੜੀਆ ਘਰ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਚਿੜੀਆ ਘਰ। ਹੁਣ ਵਲੌਗ ਦੇ ਨਾਲ ਬਣੇ ਰਹੋ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਲੁਧਿਆਣੇ ਦਾ ਚਿੜੀਆ ਘਰ। ਲਓ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਚਿੜੀਆ ਘਰ। ਵਲੌਗ ਦੇ ਨਾਲ ਬਣੇ ਰਹੋ।
ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਚਿੜੀਆ ਘਰ ਪਹੁੰਚ ਚੁੱਕੇ ਆ ਲੁਧਿਆਣੇ ਦੇ। ਪਹਿਲੀ ਵਾਰ ਆਏ ਹਾਂ ਚਿੜੀਆ ਘਰ ਤੇ ਦੇਖਦੇ ਹਾਂ ਕਿਹੜੀਆਂ ਚਿੜੀਆਂ, ਕਿਹੜੇ ਜਾਨਵਰ ਅੰਦਰ ਜਾ ਕੇ।
ਪਹਿਲਾਂ ਤਾਂ ਮੌਸਮ ਸਹੀ ਸੀ।
ਹੁਣ ਤਾਂ ਬਾਹਲਾ ਗੁੰਮ ਹੋ ਗਿਆ, ਬਹੁਤ ਗਰਮੀ।
ਤੁਹਾਨੂੰ ਦਿਖਾਉਂਦੇ ਹਾਂ ਕੱਲਾ ਕੱਲਾ ਜਾਨਵਰ। ਜੀ, ਇਹ ਗਿੱਦੜ ਦੇਖ ਲਓ, ਗਿੱਦੜ ਛੋਟਾ ਜਿਹਾ ਦੇਖ ਲਓ।
ਇਹ ਉਹਨਾਂ ਨੂੰ ਖਾਂਦੇ ਹੁੰਦੇ ਜਿਹੜੇ ਚੀਰ ਦਿੰਦੇ ਆ ਫੜ ਕੇ।
ਉਹ ਤਾਂ ਟੇਢੇ ਜਿਹੇ ਹੁੰਦੇ।
ਲਓ ਜੀ, ਦੇਖੋ ਗਿੱਦੜ, ਛੋਟੀ ਜਿਹੀ ਗਿੱਦੜੋ। ਦੇਖੋ ਜੀ, ਅੱਗੇ ਦੇਖਦੇ ਹਾਂ ਕੀ ਹੈ। ਲਓ ਜੀ, ਸ਼ਤਰ ਮੁਰਗ ਆ ਗਿਆ, ਦੇਖ ਲਓ ਕਿਵੇਂ ਜਿਹਾ ਸ਼ਤਰ ਮੁਰਗ ਜਿਹਾ, ਸ਼ਤਰ ਮੁਰਗ। ਲਓ ਜੀ, ਇੱਥੇ ਤੇਂਦੂਆ, ਉਹ ਬੈਠਾ, ਦਿਖਣਾ ਨਹੀਂ। ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਤੇਂਦੂਆ। ਤੇ ਆ ਤੇਂਦੂਆ। ਹੁਣ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਇਹ ਤਾਂ ਚਿੜੀਆ ਘਰ ਘੱਟ, ਘਰ ਘੁਰ ਜੇ ਜ਼ਿਆਦਾ ਨੇ ਇੱਥੇ।
ਕੁਛ ਨਹੀਂ ਦਿਖਿਆ ਆਪਾਂ ਨੂੰ।
ਆਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਕਾਲਾ ਰਿੱਛ। ਕੁਛ ਨਹੀਂ ਹੈਗਾ ਇੱਥੇ ਚਿੜੀਆ ਘਰ।
ਪੈਸੇ ਲੈ ਲਏ, ਨਾ ਚਿੜੀ ਨਾ ਚਿੜਾ।
ਨਾ ਰਿੱਛ ਰੁੱਛ, ਖਾਲੀ ਪਿਆ। ਇੰਨਾ ਵਧੀਆ ਤਾਂ ਜ਼ਿਆਦਾਤਰ ਉੱਥੋਂ ਦਾ ਚਿੜੀਆ ਘਰ ਹੈ। ਆਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਾਲਾ ਹਿਰਨ ਕੱਕੜ। ਲਿਖਿਆ ਤਾਂ ਹੈਗਾ ਸਾਂਬਰ, ਬਾਕੀ ਵੇਖਦੇ ਹਾਂ ਮਿਲਦਾ ਕਿ ਨਹੀਂ ਕੁਛ। ਆ ਜਾਓ, ਵਲੌਗ ਨਾਲ ਬਣੇ ਰਹੋ। ਤੁਹਾਨੂੰ ਇੱਥੇ ਬੜਾ ਫੁੱਦੂ ਬਣਾਇਆ ਜਾਏਗਾ, ਇਹ ਦੇਖ ਲਓ। ਇਹ ਤਾਂ ਕੁਛ ਵੀ ਨਹੀਂ ਹੈਗਾ, ਖਾਲੀ। ਆਹ ਦੇਖ ਲਓ ਜੀ, ਖਾਲੀ ਹੈ ਤੇ ਕੁਛ ਵੀ ਨਹੀਂ ਹੈਗਾ। ਬੱਤਖਾਂ ਤਾਂ ਸਾਡੇ ਪਿੰਡ ਵੀ ਵਾਧੂ ਨੇ। ਆਹ ਦੇਖੋ ਕੀ ਬੱਤਖਾਂ, ਇਹ ਤਾਂ ਆਮ ਗੱਲਾਂ ਨੇ। ਦਲਜੀਤ, ਕੀ ਮਹਿਸੂਸ ਕੀਤਾ ਬੱਤਖਾਂ ਦੇਖ ਕੇ?
ਬੱਤਖਾਂ ਹੀ ਦਿਖੀਆਂ ਕੱਲੀਆਂ, ਹੋਰ ਤਾਂ ਕੁਛ ਦਿਸਿਆ ਨਹੀਂ।
ਹੋਰ ਤਾਂ ਹੈ ਵੀ ਨਹੀਂ ਕੁਛ ਇੱਥੇ। ਇਹ ਦੇਖ, ਇਹ ਤਾਂ ਤੁਹਾਡੇ ਉੱਥੇ ਵੀ ਬੜੀਆਂ ਨੇ।
ਬੱਚਾ ਨਿੱਕਾ ਜਿਹਾ।
ਛੱਪੜ ਤੇ ਛੋਟਾ ਜਿਹਾ ਬੱਚਾ ਦਿਖਾਉਂਦੇ ਆ, ਜਾਓ। ਆਹ ਦੇਖ ਲਓ, ਛੋਟਾ ਜਿਹਾ ਬੱਚਾ, ਬਸ ਇਹੀ ਵਧੀਆ ਇੱਥੇ ਬਸ।
ਇੱਕ ਨਾ ਇੱਕ ਵੀਡੀਓ ਜੱਸੀ।
ਉਹ ਦੇਖੋ ਜੀ, ਬਾਰਾਸਿੰਗੇ।
ਹਿਰਨ ਆ ਗਈ, ਬਾਰਾਂ।
ਇਹਨਾਂ ਨੇ ਦੂਰ ਤੋਂ ਦੇਖ ਲਓ।
ਦੋ ਤਾਂ ਸਿੰਗ ਆ, ਬਾਰਾਂ ਸਿੰਗੇ ਕਹੀ ਜਾਂਦੇ, ਉਹ ਤਾਂ ਦੋ ਨਿੱਕੇ ਜਿਹੇ ਆ ਮਸਾਂ।
ਪਰ ਇਹ ਤਾਂ ਮੈਨੂੰ ਆਪ ਨਹੀਂ ਪਤਾ।
ਹਿਰਨਾ ਜੀ, ਉਹ ਤਾਂ ਹਿਰਨਾ ਨੇ।
ਲਓ ਜੀ, ਉਹ ਦੇਖੋ ਬਾਰਾਂ ਸਿੰਗੇ।
ਬਾਰਾਂ ਸਿੰਗੇ ਨਹੀਂ ਲੱਕੀ, ਉਹਨਾਂ ਦੇ ਦੋ ਹੀ ਸਿੰਗ ਨੇ। ਬਾਰਾਂ ਸਿੰਗੇ ਤੁਹਾਨੂੰ ਸੱਚੀ ਨਹੀਂ ਪਤਾ? ਬਾਰਾਂ ਸਿੰਗੇ ਜਿਹੜੇ ਹੁੰਦੇ ਨਾ, ਤਾਂ 12 ਇੱਥੇ ਵੱਡੇ ਵੱਡੇ ਸਿੰਗ ਹੁੰਦੇ ਆ।
ਸਹੀ ਗੱਲ ਹੈ।
ਹਿਰਨ ਆ ਉਹ ਤਾਂ।
ਹਾਂ, ਹਿਰਨ ਨੇ। ਦੇਖੋ ਜੀ, ਇਹ ਕੀ ਹੈ? ਕੱਛੂ ਖੰਭਾ ਜਿਹਾ।
ਚੱਲ 1, 2।
ਪਤਾ ਨਹੀਂ ਇਹਨੂੰ ਕੀ ਕਹਿੰਦੇ ਨੇ, ਬੱਤਖਾਂ, ਪਤਾ ਨਹੀਂ ਕੀ।
ਇੱਧਰ ਨੂੰ ਚੱਲ ਪੇੜ ਨਹੀਂ।
ਦੇਖ ਲਓ ਜੀ, ਕੁਛ ਨਹੀਂ ਹੈਗਾ ਇੰਨਾ ਵੈਸੇ। ਇਹ ਭੇਡਾਂ ਰੱਖੀਆਂ ਨੇ ਇਹਨਾਂ ਨੇ। ਲਓ ਜੀ, ਇਹ ਦੇਖੋ ਜੀ ਕਬੂਤਰ, ਜਿਹੜੇ ਕਬੂਤਰਾਂ ਦੇ ਸ਼ੌਕੀਨ ਨੇ ਬਾਈ, ਕਬੂਤਰ ਦੇਖੋ। ਦੱਸੋ ਇਹ ਕਿੰਨਾ ਸੋਹਣਾ ਜਾਨਵਰ ਹੈ, ਦੱਸੋ ਕੀ ਨਾਂ ਹੈ ਇਹਦਾ, ਸਾਰੇ ਦੱਸੋ ਜਾਨਵਰ ਦੇ ਵਿੱਚ।
ਇਹ ਕੀ ਹੈ?
ਲਓ ਜੀ, ਇਹ ਹੈਗੇ ਨੇ ਜੰਗਲੀ ਮੁਰਗੇ, ਇਹ ਦੇਖੋ।
ਯਾਰ ਤਿੱਤਰ ਆ।
ਹੂੰ?
ਤਿੱਤਰ ਆ।
ਹੈਗਾ ਤਿੱਤਰ, ਤਿੱਤਰ ਉਹ।
ਹਾਂਜੀ।
ਦਲਜੀਤ, ਕਿਵੇਂ ਲੱਗਾ ਚਿੜੀਆ ਘਰ? ਸੱਚੀ ਸੱਚੀ ਦੱਸੀਂ।
ਕੁਛ ਨਹੀਂ ਜੀ, ਚਿੜੀਆ ਘਰ 'ਚ ਕੁਛ ਵੀ ਆਇਓ ਨਾ ਇੱਥੇ ਤੁਸੀਂ, ਜਮਾ ਨਾ ਆਇਓ। ਕੱਲੀਆਂ ਚਿੜੀਆਂ ਤੋਤਿਆਂ ਤੋਂ ਇਲਾਵਾ ਕੁਛ ਨਹੀਂਗਾ।
ਲੁਧਿਆਣੇ ਦਾ।
ਉਧਰੋਂ ਗਰਮੀ 'ਚ ਬੁਰਾ ਹਾਲ, ਚਿੜੀਆ ਘਰ ਲਿਖਿਆ, ਕੁਛ ਵੀ ਨਹੀਂ। ਤੋਤੇ ਚਿੜੀਆ ਉਹ ਤਾਂ ਆਪਾਂ ਆਮ ਹੀ ਦੇਖਦੇ ਹਾਂ, ਕੁਛ ਵੀ ਨਹੀਂ ਹੈਗਾ ਇੱਥੇ।
ਇਹ ਤਾਂ ਟਿਕਟ ਕਿਸੇ ਜੇ ਆਪਾਂ ਲੈਂਦੇ ਆ ਨਾ, ਕਿਸੇ ਗਰੀਬ ਨੂੰ ਖਵਾ ਦਿਓ 50-60 ਰੁਪਏ।
ਗਰੀਬ ਨੂੰ ਹੋਰ ਕੀ, ਕਿਤੇ ਠੰਡਾ ਪਾਣੀ।
ਚੱਲੇ ਆਂ ਅਸੀਂ ਆਧੇ ਛੱਡ ਕੇ, ਸਾਨੂੰ ਕੋਈ ਪਸੰਦ ਨਹੀਂ। ਤੇ ਤੁਸੀਂ ਵੀ ਪਲੀਜ਼ ਲੁਧਿਆਣੇ ਵਾਲੇ ਤੇ ਤਾਂ ਕਦੇ ਆਇਓ ਨਾ, ਹੈਂ।